ਅੱਜ ਜ਼ਿਲ੍ਹਾ ਮਾਨਸਾ ਦੇ ਕਸਬਾ ਜੋਗਾ ਵਿਖੇ ਪਿੰਡ ਦੀ ਧਰਮਸ਼ਾਲਾ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪਿੰਡ ਜੋਗਾ ਵਿਖੇ ਇਕਾਈ ਦਾ ਗਠਨ ਕੀਤਾ ਗਿਆ। ਇਸ ਮੌਕੇ ਤੇ ਭਾਰੀ ਇਕੱਠ ਨੂੰ ਸੰਬੋਧਿਤ ਕਰਦਿਆਂ ਕਿਸਾਨ ਆਗੂ ਗੁਰਚਰਨ ਸਿੰਘ ਭਿੱਖੀ, ਸੂਬਾ ਕਮੇਟੀ ਮੈਂਬਰ ਨੇ aone punjabi news ਦੇ ਨਾਲ ਗੱਲਬਾਤ ਦੌਰਾਨ ਕਿਹਾ ਕਿ ਪਿੰਡ ਜੋਗਾ ਦੇ ਵਿੱਚ ਪਿੰਡ ਦੀ ਇਕਾਈ ਦੀ ਚੋਣ ਕੀਤੀ ਗਈ ਹੈ ਅਤੇ ਨਵੀਂ ਬਣੀ ਕਮੇਟੀ ਨੇ ਅਹਿਦ ਲਿਆ ਹੈ ਕਿ ਅਸੀਂ ਜਥੇਬੰਦੀ ਨੂੰ ਸੱਚੇ ਦਿਲੋਂ ਸਮਰਪਿਤ ਰਹਾਂਗੇ ਅਤੇ ਜਥੇਬੰਦੀ ਦੇ ਹਰ ਪ੍ਰੋਗਰਾਮ ਨੂੰ ਵੀ ਸਮਰਪਿਤ ਰਹਾਂਗੇ ਅਤੇ ਵੱਧ ਚੜ੍ਹ ਕੇ ਇਹਨਾਂ ਵਿੱਚ ਹਿੱਸਾ ਵੀ ਲਿਆ ਕਰਾਂਗੇ।
ਹਾਂਜੀ, ਅੱਜ ਤੁਸੀਂ ਮ, ਅ, ਜ਼ਿਲ੍ਹਾ ਮਾਨਸਾ ਦੇ ਕਸਬਾ ਜੋਗਾ ਵਿਖੇ ਭਾਰੀ ਇਕੱਠ ਨੂੰ ਰੱਖਿਆ, ਕੀ ਜਾਣਕਾਰੀ ਦਿਓ ਏਵਨ ਪੰਜਾਬੀ ਦੀ ਟੀਮ ਨੂੰ, ਕਿਵੇਂ ਰੱਖਿਆ?
ਮੈਂ ਗੁਰਚਰਨ ਸਿੰਘ ਭੀਖੀ, ਸੂਬਾ ਕਮੇਟੀ ਮੈਂਬਰ ਬੀਕੇਯੂ ਸਿੱਧੂਪੁਰ। ਜੋ ਕਿਸਾਨੀ ਅੰਦੋਲਨ ਦੂਜਾ ਜੋ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਲੜਿਆ ਜਾ ਰਿਹਾ ਹੈ, ਅੱਜ ਤਕਰੀਬਨ ਚੁਰੰਜਾ ਦਿਨ ਹੋ ਗਏ ਉਹਦੇ ਮੋਰਚੇ ਦੇ ਆਗੂ ਡ- ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਨੇ ਔਰ ਇਸ ਅੰਦੋਲਨ ਨੂੰ ਜਿੱਤਣ ਦੇ ਲਈ ਹਰ ਵਸੀਲਾ ਹੀਲਾ ਵਸੀਲਾ ਦੋਵੇਂ ਮੋਰਚੇ ਕਰ ਰਹੇ ਨੇ। ਔਰ ਸ਼ੰਭੂ ਬਾਰਡਰ ਤੋਂ ਵੀ ਫੇਰ ਦੁਬਾਰਾ ਤਿੱਖਾ ਐਲਾਨ ਕੀਤਾ ਦਿੱਲੀ ਜਾਣ ਦੇ ਵਾਸਤੇ ਔਰ ਖਨੌਰੀ ਬਾਰਡਰ ਦੇ ਉੱਤੇ ਡੱਲੇਵਾਲ ਦੇ ਬਦਲ ਦੇ ਵਿੱਚ ਇੱਕ ਸੌ ਇੱਕ ਇੱਕ ਸੌ ਗਿਆਰਾਂ ਮੈਂਬਰਾਂ ਇੱਕ ਮਰਨ ਜੀਵੜਿਆਂ ਦਾ ਜਿਹੜਾ ਜਥਾ ਹੈ, ਉਹ ਵੀ ਮਰਨ ਵਰਤ 'ਤੇ ਬੈਠਾ ਉਹਦੇ ਨਾਲ। ਉਸ ਤੋਂ ਪਿੰਡਾਂ ਦੇ ਵਿੱਚ ਪ੍ਰਭਾਵ ਹੋ ਰਿਹਾ ਇਸ ਗੱਲ ਦਾ ਵੀ ਜਥੇਬੰਦੀਆਂ ਭਾਵੇਂ ਬਹੁਤ ਨੇ, ਪਰ ਉਹ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਘੋਲ ਦੇ ਦੌਰਾਨ ਮੰਨੀਆਂ ਹੋਈਆਂ ਨੇ ਸਰਕਾਰ ਨੇ, ਉਹ ਲਾਗੂ ਨਹੀਂ ਕਰ ਰਹੀ। ਪਰ ਤੀਸਰਾ ਫਰੰਟ ਹੈ ਜਿਹੜਾ ਗੈਰ ਐਸ ਕੇ ਐਮ ਰਾਜਨੀਤਿਕ, ਉਹਦੀਆਂ ਸਾਰੀਆਂ ਜਥੇਬੰਦੀਆਂ ਮਤਲਬ ਚੁੱਪ ਬੈਠੀਆਂ ਨੇ, ਮੀਟਿੰਗ ਤੇ ਮੀਟਿੰਗ ਦੇ ਰਹੀਆਂ ਨੇ, ਮੋਰਚੇ ਨੂੰ ਹੋਰ ਲੰਬਾ ਕਰ ਰਹੀਆਂ ਨੇ। ਉਸ ਗੱਲ ਤੋਂ ਪਿੰਡਾਂ ਦੇ ਲੋਕ ਮਤਲਬ ਖਫਾ ਨੇ ਵੀ ਕਿਸਾਨੀ ਅੰਦੋਲਨ ਸਾਰੀਆਂ ਜਥੇਬੰਦੀਆਂ ਨੂੰ ਔਰ ਆਮ ਕਿਸਾਨੀ ਨੂੰ ਰਲ ਕੇ ਜਿੱਤਣਾ ਚਾਹੀਦਾ, ਲੜਨਾ ਚਾਹੀਦਾ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਦੇਸ਼ ਦੀ ਕਿਸਾਨੀ ਵਾਸਤੇ, ਇਕੱਲੇ ਪੰਜਾਬ ਦੀ ਨਹੀਂ, ਸਾਰੇ ਦੇਸ਼ ਦੀ ਕਿਸਾਨੀ ਵਾਸਤੇ ਬੜਾ ਘਾਤਕ ਹੈ। ਕਾਰਪੋਰੇਟ ਘਰਾਣਿਆਂ ਨੇ ਮਤਲਬ ਧਾਰੀ ਹੋਈ ਆ ਵੀ ਜ਼ਮੀਨ ਚੋਂ ਕਿਸਾਨ ਨੂੰ ਖਾਲੀ ਕਰ ਦਿਓ ਔਰ ਵਪਾਰ ਦੇ ਵਿੱਚੋਂ ਵਪਾਰੀਆਂ ਨੂੰ ਖਾਲੀ ਕਰ ਦਿਓ, ਛੋਟੇ ਦੁਕਾਨਦਾਰਾਂ ਦੇ ਸਾਰੇ ਮਤਲਬ ਕਿੱਤੇ ਫੇਲ ਕਰਕੇ ਉਹਨਾਂ ਨੇ ਆਪਦਾ ਦਾਰੋਮਦਾਰ ਆਪਦੇ ਹੱਥਾਂ 'ਚ ਲੈਣਾ। ਉਸ ਨੀਤੀ ਨਾਲ ਕਾਰਪੋਰੇਟ ਘਰਾਣੇ ਚੱਲ ਰਹੇ ਨੇ। ਇਹਨਾਂ ਗੱਲਾਂ ਤੋਂ ਪਿੰਡਾਂ ਦੇ ਲੋਕ ਬੜੇ ਪ੍ਰਭਾਵਿਤ ਨੇ ਵੀ ਡੱਲੇਵਾਲ ਸਾਹਿਬ ਸਾਡੇ ਵਾਸਤੇ, ਦੇਸ਼ ਦੀ ਕਿਸਾਨੀ ਵਾਸਤੇ ਆਪਦੀ ਜਾਨ ਲਾਈ ਬੈਠਾ ਹੈ, ਮਰਨ ਕਿਨਾਰੇ ਬੈਠਾ ਹੈ, ਕਦੋਂ ਵੀ ਕੋਈ ਸੁਨੇਹਾ ਆ ਸਕਦਾ ਵੀ ਡੱਲੇਵਾਲ ਸਾਹਿਬ ਦੀ ਮੌਤ ਹੋ ਸਕਦੀ ਹੈ। ਇਸ ਗੱਲ ਨੂੰ ਲੈ ਕੇ ਅਸੀਂ ਪਿੰਡ ਕਸਬਾ ਜੋਗਾ ਦੇ ਵਿੱਚ ਉਹਨਾਂ ਦੀ ਡਿਮਾਂਡ ਸੀ ਪਿੰਡ ਦੇ ਵਾਸੀਆਂ ਦੀ ਵੀ ਭਾਵੇਂ ਸਾਡੇ ਤਿੰਨ ਜਥੇਬੰਦੀਆਂ ਕੰਮ ਕਰਦੀਆਂ ਨੇ, ਪਰ ਅਸੀਂ ਉਹਨਾਂ ਤੋਂ ਸੰਤੁਸ਼ਟ ਨਹੀਂ ਹੈਗੇ ਕਿਉਂਕਿ ਉਹ ਚੁੱਪ ਬੈਠੇ ਨੇ। ਇਸ ਲਈ ਉਹਨਾਂ ਨੇ ਡਿਮਾਂਡ ਕੀਤੀ ਵੀ ਸਾਡੇ ਪਿੰਡ ਦੇ ਵਿੱਚ ਇਕਾਈ ਵੀ ਬਣਾਓ ਔਰ ਸਾਨੂੰ ਉਹਨਾਂ ਜਿਹੜੀਆਂ ਨੀਤੀਆਂ ਨੇ ਕਾਰਪੋਰੇਟ ਘਰਾਣਿਆਂ ਦੀਆਂ ਜਾਂ ਮੋਰਚੇ ਦੀਆਂ ਜੋ ਨੀਤੀਆਂ ਪਾਲਸੀਆਂ ਨੇ, ਸਾਰੀਆਂ ਤੋਂ ਸਾਨੂੰ ਜਾਣੂ ਕਰਾਓ। ਉਸੇ ਅੱਜ ਕਰਾ ਕੇ ਆਏ ਆ ਔਰ ਲਾਮਬੰਦੀ ਕੀਤੀ ਹੈ। ਉਹਨਾਂ ਨੂੰ ਦੱਸਿਆ ਵੀ ਆਪਣਾ ਘਰੇ ਬੈਠਿਆਂ ਤੋਂ ਨਹੀਂ ਸਰਨਾ ਔਰ ਲੜਨ ਦੇ ਰਾਹ ਪੈਣਾ ਪਊਗਾ। ਸਾਡੇ ਗੁਰੂ ਸਾਹਿਬ ਗਦਰੀ ਬਾਬੇ ਭਗਤ ਸਰਾਭੇ ਵਰਗੇ ਸਾਡੇ ਵਾਸਤੇ ਲੜੇ ਨੇ। ਇਸ ਲਈ ਘਰਾਂ ਚੋਂ ਉੱਪਰ ਉੱਠ ਕੇ ਜੇ ਖੇਤ ਬਚਾਉਣੇ ਨੇ ਔਰ ਨਸਲਾਂ ਬਚਾਉਣੀਆਂ ਨੇ, ਸਿੱਖ ਫਿਲਾਸਫੀ ਬਚਾਉਣੀ ਹੈ, ਸਾਡੇ ਫਸਲਾਂ ਦੇ ਭਾਅ ਲੈਣੇ ਨੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣੀ ਹੈ, ਇਹਨਾਂ ਸਾਰੀਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਤਲੀ ਤੇ ਜਾਨ ਤਲੀ ਤੇ ਧਰਨੀ ਪਊਗੀ। ਸੋ ਉਹ ਬਹੁਤ ਭਾਰੀ ਇਕੱਠ ਹੋਇਆ, ਬਹੁਤ ਸਾਨੂੰ ਸਮਰਥਨ ਮਿਲਿਆ ਪਿੰਡ ਜੋਗੇ ਦੇ ਵਿੱਚੋਂ ਔਰ ਇਕਾਈ ਬਣਾਈ ਹੈ ਬਹੁਤ ਵਧੀਆ, ਸਾਫ ਸੁਥਰੀ, ਨੌਜਵਾਨ ਵਿੱਚ ਹੀ ਸਿਆਣੇ ਬੰਦੇ ਲਏ ਨੇ ਉਹਨਾਂ ਨੇ ਔਰ ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਪਾਰਟੀਆਂ ਤੋਂ, ਜਥੇਬੰਦੀਆਂ ਦੇ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਇਸ ਮੋਰਚੇ ਦਾ ਜਿਹੜਾ ਕਿਸਾਨੀ ਵਾਸਤੇ ਵਿੱਢਿਆ ਹੋਇਆ ਦੋਵਾਂ ਫੋਰਮਾਂ ਵੱਲੋਂ ਔਰ ਜੱਜ ਕੇ ਦਾ ਸਾਥ ਦੇਵਾਂਗੇ। ਅੱਜ ਅਠਾਰਾਂ ਤਰੀਕ ਦੀ ਜਿਹੜੀ ਮੀਟਿੰਗ ਹੋ ਰਹੀ ਹੈ ਐਸਕੇਐਮ ਰਾਜਨੀਤਿਕ ਦੀ, ਜੇ ਉਹਨਾਂ ਤੋਂ ਵੱਲੋਂ ਫੈਸਲਾ ਆਉਂਦਾ ਮਤਲਬ ਨਾਲ ਘੋਲ ਰਲਣ ਦਾ, ਤਾਂ ਛੱਬੀ ਤਰੀਕ ਨੂੰ ਜਿਹੜਾ ਟਰੈਕਟਰ ਮਾਰਚ ਰੱਖਿਆ ਹੋਇਆ ਸਾਰੇ ਭਾਰਤ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ, ਉਹਦੀ ਵੀ ਤਿਆਰੀ ਵਜੋਂ ਅਸੀਂ ਮੀਟਿੰਗ ਕਰਾਈ ਹੈ। ਔਰ ਜੇ ਉਹ ਮੋਰਚੇ ਰਾਜਨੀਤਿਕ ਮੋਰਚੇ ਦਾ ਜੇ ਐਲਾਨ ਹੋ ਜਾਂਦਾ ਹੈ ਤਾਂ ਇੱਥੇ ਸਾਰੇ ਭਾਰਤ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਦੱਸ ਦਾਂਗੇ ਕਾਰਪੋਰੇਟ ਘਰਾਣਿਆਂ ਨੂੰ, ਜਿਨ੍ਹਾਂ ਨੇ ਸਰ ਸਰਕਾਰਾਂ ਦੇ ਜ਼ਰੀਏ ਆਪਦੀ ਨੀਤੀ ਉਹ ਲਾਗੂ ਕਰ ਰਹੇ ਨੇ। ਫਿਰ ਛੱਬੀ ਤਰੀਕ ਨੂੰ ਦੱਸਾਂਗੇ ਵੀ ਕੀ ਬਣਦੀ ਹੈ। ਜਿਵੇਂ ਦਸ ਤਰੀਕ ਦੀ ਜਿਹੜਾ ਪੰਜਾਬ ਬੰਦ ਦਾ ਸੱਦਾ ਤੀ, ਉਹ ਤੋਂ ਵੀ ਪ੍ਰਭਾਵਸ਼ਾਲੀ ਟਰੈਕਟਰ ਮਾਰਚ ਸਾਰੇ ਭਾਰਤ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚੋਂ ਕੀਤਾ ਜਾਊਗਾ। ਉਹਦੀ ਤਿਆਰੀ ਵਜੋਂ ਅੱਜ ਅਸੀਂ ਇਹ ਮੀਟਿੰਗ ਕਰਾ ਕੇ ਆਏ ਹਾਂ ਜੋਗੇ ਦੇ ਵਿੱਚ।
Aone punjabi Tv ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ।